ਕੀ ਹਾਲ ਚਾਲ ਵੀਰ ਜੀ? ਸਭ ਠੀਕ ਜੇ? ਮਾਰਿਆ ਨਿਗਾਹ, ਆਪਾਂ ਲਾ ਤੇ ਵਾਂਸ ਤੇ ਪਾ ਤੀ ਏ ਤਾਰ, ਜਾਲ ਜੂਲ ਕੱਸਤਾ ਵਾ। ਵੱਲਾਂ ਤਾਂਹ ਕਰਤੀਆਂ ਕੱਲ੍ਹ ਤੇ ਅੱਜ ਪਾਣੀ ਲਾਇਆ ਤੇ ਪਾਣੀ ਮਿਰਚਾਂ ਨੂੰ ਲਾਉਣ ਕਰਕੇ ਨਾ ਪਾਣੀ ਥੋੜ੍ਹਾ ਜ਼ਿਆਦਾ ਪੈ ਗਿਆ। ਉਹ ਪੈਲੀ ਆਪਣੀ ਪੀ ਜਾਂਦੀ ਪਾਣੀ। ਇਹ ਵੀ ਥੱਲੇ ਫੁੱਲ ਖਿੜਨੇ ਸ਼ੁਰੂ ਹੋ ਗਏ ਕਈਆਂ ਵੱਲਾਂ ਨੂੰ ਤੇ। ਦੱਸਿਓ, ਵਧੀਆ ਜੁਗਾੜ ਲੱਗਾ। ਵਿੱਚੋਂ ਵਿੱਚ ਵੱਲਾਂ ਥੋੜ੍ਹੀਆਂ ਖਰਾਬ ਆ, 5, 7, 10, ਉਹ ਲਿਆਣ ਕੇ ਲਾਉਣੀਆਂ ਪੈਣੀਆਂ, ਉਹ ਦਿਹਾੜੀ ਡੰਗ ਨੂੰ ਲਿਆਣ ਕੇ ਲਾ ਦਿੰਦੇ ਆ। ਪਹਿਲੀ ਗੱਲ ਤਾਂ ਉਂਝ ਹੀ ਵੱਲ ਵੱਧਦੀ ਬੜੀ ਹੁੰਦੀ, ਇਹਨੇ ਕਵਰ ਕਰ ਹੀ ਜਾਣਾ ਜਾਲ। ਵਾਂਸ ਥੋੜ੍ਹੇ ਥੁੜ ਗਏ ਸੀ ਤੇ ਵਾਇਆ ਵਧਾ ਤਾ, ਵਾਇਆ ਕਰਤਾ 14-15 ਫੁੱਟ। ਬਾਕੀ ਜਿੱਦਣ ਵੱਲਾਂ ਨੇ ਕਵਰ ਕਰ ਲਿਆ ਚੱਜ ਨਾਲ, ਵਿਖਾਵਾਂਗੇ ਤੁਹਾਨੂੰ ਉਹ ਵੀਡੀਓ। ਠੀਕ ਹੈ ਵੀਰ ਜੀ, ਓਕੇ ਜੀ।